ਬਠਿੰਡਾ ਮੁਕਤਸਰ ਰੋਡ ਤੇ ਪਰਾਲੀ ਦੀ ਭਰੀ ਟਰਾਲੀ ਨੂੰ ਗਰਮੀ ਦੇ ਕਾਰਨ ਲੱਗੀ ਅੱਗ, ਟਰੈਕਟਰ ਚਾਲਕ ਦੀ ਮੁਸਤੈਦੀ ਦੇ ਨਾਲ ਵੱਡਾ ਹਾਦਸਾ ਹੋਣ ਤੋਂ ਬਚਿਆ। ਸ਼ਨੀਵਾਰ ਨੂੰ ਸਾਢੇ ਚਾਰ ਵਜੇ ਦੇ ਲਗਭਗ ਰਾਹਗੀਰ ਸੰਜੀਵ ਸਿੰਗਲਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਦ ਗਰਮੀ ਦੇ ਕਾਰਨ ਟਰਾਲੀ ਨੂੰ ਅੱਗ ਲੱਗ ਲੱਗ ਚੁੱਕੀ ਸੀ ਤਾਂ ਉਹਨਾਂ ਵੱਲੋਂ ਟਰੈਕਟਰ ਚਾਲਕ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ। ਪਹਿਲਾਂ ਤਾਂ ਉਸ ਨੇ ਇਸ ਸੰਬੰਧੀ ਮਜ਼ਾਕ ਸਮਝਿਆ, ਲੇਕਿਨ ਅੱਗ ਨੇ ਜਦੋਂ ਜ਼ਿਆਦਾ ਭਾਂਬੜ ਅੱਗ ਦੇ ਨਿਕਲਣੇ ਸ਼ੁਰੂ ਹੋ ਗਏ ਤਾਂ ਫਿਰ ਉਸ ਨੂੰ ਪਤਾ ਲੱਗਿਆ ਅਤੇ ਉਸ ਨੇ ਬੜੀ ਹੀ ਮੁਸਤੈਦੀ ਦੇ ਨਾਲ ਇਸ ਆਪਣਾ ਪਰਾਲੀ ਦੀ ਭਰੀ ਟਰਾਲੀ ਨੂੰ ਸੜਕ ਤੋਂ ਸਾਈਡ 'ਤੇ ਕੀਤਾ ਅਤੇ ਹੋਰ ਵੱਡਾ ਹਾਦਸਾ ਹੋਣ ਤੋਂ ਉਸ ਨੇ ਆਪਣਾ ਇੱਕ ਵਾਰੀ ਇਸਦਾ ਬਚਾਅ ਕਰ ਦਿੱਤਾ ਗਿਆ। ਦੇਖ ਲਓ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਮੁਕਤਸਰ ਰੋਡ ਜੇਸ ਪੈਰਾਮਾਊਂਟ ਸਕੂਲ ਦੇ ਨੇੜੇ ਦੀਆਂ ਤਸਵੀਰਾਂ ਨੇ, ਜਿੱਥੇ ਗਰਮੀ ਦੇ ਕਾਰਨ ਪਰਾਲੀ ਦੀ ਭਰੀ ਟਰਾਲੀ ਨੂੰ ਅੱਗ ਲੱਗ ਗਈ ਅਤੇ ਵੱਡਾ ਹਾਦਸਾ ਹੋਣ ਤੋਂ ਟਰੈਕਟਰ ਚਾਲਕ ਦੀ ਮੁਸਤੈਦੀ ਨਾਲ ਇੱਥੇ ਆਪਣਾ ਬਚ ਗਿਆ, ਕਿਉਂਕਿ ਅਗਰ ਇਹ ਸੜਕ ਦੇ ਉੱਤੇ ਇਹ ਟਰੈਕਟਰ ਹੁੰਦਾ ਤਾਂ ਹੋਰ ਇੱਥੋਂ ਦੀ ਨਾਲ ਦੀ ਨਿਕਲਦੇ ਵਹੀਕਲਾਂ ਦੇ ਨੂੰ ਇਹ ਅੱਗ ਪੈ ਸਕਦੀ ਅਤੇ ਕੋਈ ਵੱਡਾ ਹਾਦਸਾ ਹੋ ਸਕਦਾ ਸੀ।
ਉਹ ਬਾਈ, ਕਾਰ ਪਾਸੇ ਕਰ ਲਾ, ਆ ਮੋਟਰਸਾਈਕਲ ਵੀ ਕਰ ਲੈ ਬਈ ਓਏ।
ਹੋਰ ਕੀ, ਉਹ ਤੇਰੇ। ਆ ਟਰੈਕਟਰ ਜਾਊਗਾ ਨਾਲ ਜੀ।